ਜੋ 78 ਡਿਪਾਰਟਮੈਂਟਾਂ ਦੇ ਵਿੱਚ ਭਰਤੀਆਂ ਦਾ ਜਿਹੜਾ ਅੱਜ ਨਿਯੁਕਤੀ ਪੱਤਰ ਵੰਡ ਸਮਾਰੋਹ ਹੈ ਜਿਦੇ ਚ ਖੇਤੀਬਾੜੀ ਭਾਗ 184 ਨੇ ਜਲ ਸਰੋਤ ਵਿਭਾਗ ਚ 28 ਨੇ ਸਪੋਰਟਸ ਵਿਭਾਗ ਦੇ ਵਿੱਚ 55 ਕੋਚ ਨੇ ਲੋਕਲ ਗਵਰਨਮੈਂਟ ਜਿਹਨੂੰ ਸਥਾਨਕ ਸਰਕਾਰਾਂ ਵਿਭਾਗ ਕਹਿੰਦੇ ਆ 63 ਫਾਇਰਮੈਨ ਨੇ 24 ਸਹਾਇਕ ਟਾਊਨ ਪਲੈਨਰ ਨੇ ਸਿਹਤ ਭਾਗ ਚ 6 ਸਿੱਖਿਆ ਭਾਗ ਚ 26 ਜਲ ਸਪਲਾਈ ਤੇ ਸੈਨੀਟੇਸ਼ਨ ਭਾਗ ਚ 26 ਉੱਡਾ ਚ ਭਰਤੀ ਲਈ ਭਾਈ ਉਮੀਦਵਾਰ ਐਕਸਾਈਜ਼ ਐਂਡ ਟੈਕਸੇਸ਼ਨ ਦੇ ਵਿੱਚ ਦੋ ਫਾਈਨਾਂنس ਡਿਪਾਰਟਮੈਂਟ ਚ 10 ਟੂਰਿਜ਼ਮ ਤੇ ਕਲਚਰਲ ਵਿਭਾਗ ਜਿਹੜਾ ਉਸ ਚਾਰ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਮਿਲ ਰਹੇ ਨੇ ਔਰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਨੌਕਰੀ ਕੋਈ ਛੋਟੀ ਵੱਡੀ ਨਹੀਂ ਹੁੰਦੀ ਤੁਸੀਂ ਬਹੁਤ ਮਿਹਨਤ ਕੀਤੀ ਐ ਤੱਕ ਪਹੁੰਚਣ ਲਈ ਅਸੀਂ ਤਾਂ ਇੱਕ ਜ਼ਰੀਆ ਹੀ ਬਣਿਆ ਜਿਸ ਤਰ੍ਹਾਂ ਕਿਹਾ ਗਿਆ ਕਿ ਪੰਜਵੀਂ ਛੇਵੀਂ ਨੌਕਰੀ ਹੈ ਤਾਂ ਹਜੇ ਹੋਰ ਵੀ ਕੁਰਸੀਆਂ ਵੱਡੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਪਤਾ ਨਹੀਂ ਕਿੰਨਿਆਂ ਦੀਆਂ ਅੱਜ ਮਾਵਾ ਪੈਣਾ ਦੀਆਂ ਦੁਆਵਾਂ ਮਿਲਣਗੀਆਂ ਕਿੰਨੇ ਅਕਦੀ ਕਬੀਲਦਾਰੀ ਲਈ ਤੇ ਚੜੂਗੀ ਸੁਪਨੇ ਸੋਚੇ ਹੋਣੇ ਉਹ ਸਚਾਈ ਵੱਲ ਨੂੰ ਤੁਰ ਪੈਣਗੇ ਟੂ ਆਲ ਦਾ ਬੈਸਟ